ਦੀ ਕਬੱਡੀ ਦੇ ਨਾਲ ਇੱਕ ਵਾਰੀ ਫੇਰ ਜੁੜਦੇ ਆਂ। ਬਾਗੜੀਆਂ ਵਾਲਾ ਤੁਹਾਡੇ ਸਾਹਮਣੇ, ਆਓ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਹੈ। ਚਾਰੇ ਜਾਫੀ ਤਿਆਰ ਬਰ ਤਿਆਰ ਨੇ, ਦੇਖਦੇ ਕਿਹਦੇ ਨਾਲ ਮੁਕਾਬਲਾ ਹੁੰਦਾ ਹੈ ਕਿ ਪਾ ਭਿੰਦਰ ਵਾਂਗ ਰੇਡਾਂ ਤੇ ਸਿਕੰਦਰ ਵਾਂਗ ਜੱਫੇ ਭਰਿਆ ਕਰ। ਖੇਡ ਕਿਸੇ ਦੀ ਵੇਖ ਕੇ ਸੱਜਣਾ ਨਾ ਤੂੰ ਅੰਦਰੋਂ ਅੰਦਰੀ ਸੜਿਆ ਕਰ। ਜੇ ਬਣਨਾ ਹਰਜੀਤ ਬਰਾੜ ਤੇ ਮਿਹਨਤਾਂ ਕਰਿਆ। ਚੱਲ ਵੀ ਕਾਲੇ, ਪਾ ਵੀ ਜਵਾਨਾ ਕਬੱਡੀ। ਗੋਰਾ ਮਸ਼ਹੂਰ ਰੰਗ, ਵੈਸੇ ਨਾਂ ਕਾਲਾ ਰੱਖ ਦਿੱਤਾ ਹੈ। ਬਾਗੜੀਆਂ ਪਿੰਡ ਹੈ ਇਸ ਨੌਜਵਾਨ ਦਾ ਔਰ ਵੱਖ-ਵੱਖ ਖੇਡ ਮੇਲਿਆਂ ਦੇ ਵਿੱਚ ਦੇਖੀਦਾ ਹੈ ਔਰ ਲਗਭਗ ਰੋਜ਼ ਹੀ ਦੇਖੀਦਾ ਹੈ। ਸੋ ਇੱਕ ਪਾਸੇ ਬੈਸਟ ਜਾਫੀ ਹੈ, ਦੂਸਰੇ ਪਾਸੇ ਬੈਸਟ ਰੇਡਰ ਹੈ। ਕਿੰਦਾ ਕਕਰਾਲੇ ਵਾਲਾ, ਸਮਰਾਲੇ ਦੇ ਬਿਲਕੁਲ ਲਾਗੇ ਪਿੰਡ ਹੈ ਇਸ ਨੌਜਵਾਨ ਦਾ। ਇਹ ਵੀ ਸ਼ੇਰੇ ਪੰਜਾਬ ਅਕੈਡਮੀ ਕੈਲੀਫੋਰਨੀਆ ਵੱਲੋਂ ਕਬੱਡੀ ਖੇਡਦਾ ਹੈ। ਆਓ ਕਬੱਡੀ ਕਬੱਡੀ ਕਰਦਾ ਹੋਇਆ ਲੱਖਾਂ ਦੇ ਅੰਕ ਲੈ ਕੇ ਵਾਪਸ ਆਉਂਦੇ ਹੋਏ। ਸੋ ਇਸ ਸਮੇਂ Kala Bagrian ਵਾਲਾ ਆਓ ਤੁਹਾਡੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰੇ ਲਟਾਇਨ ਵਰਗੇ ਜਾਫੀ ਨੇ, ਦੇਖਦੇ ਕਿਹਦੇ ਨਾਲ ਮੁਕਾਬਲਾ ਹੁੰਦਾ। ਆਓ ਸਿੱਖ ਗੱਭਰੂ ਕਿੰਦਾ ਕਕਰਾਲੇ ਵਾਲੇ ਦੇ ਨਾਂ ਦੇ ਨਾਲ ਮਸ਼ਹੂਰ ਹੈ, ਸਮਰਾਲੇ ਦੇ ਬਿਲਕੁਲ ਲਾਗੇ, ਜ਼ਿਲ੍ਹਾ ਲੁਧਿਆਣੇ ਦੀ ਧਰਤੀ ਦੇ। ਇੱਕ ਪਾਸੇ ਕਪੂਰਥਲੀ ਹੈ, ਦੂਸਰੇ ਪਾਸੇ ਲੁਧਿਆਣਵੀ ਹੈ। ਕਬੱਡੀ ਕਬੱਡੀ ਕਰਦਾ ਹੋਇਆ ਇਹ ਕੁਲਦੀਪ। ਕਿੰਦੇ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ। ਸੋ ਬਿਲਕੁਲ ਹੰਦੇ 5 ਕੁ ਕਦਮ ਦਾ ਫਾਸਲਾ ਹੈ। ਸੋ ਪੁਆਇੰਟ ਨੌਜਵਾਨ ਕਾਲੇ ਦੇ ਖਾਤੇ ਦੇ ਵਿੱਚ ਜੁੜਦਾ। ਮੈਟਰੋ ਸਪੋਰਟਸ ਕਲੱਬ ਵੱਲੋਂ ਕਬੱਡੀ ਖੇਡੀ ਹੈ ਲੱਭੀ ਸੰਗਰੂਰ ਵਾਲੇ ਨੇ, ਤੇਜੀ ਲਖਣ ਕੇ ਪੱਡਿਆਂ ਵਾਲੇ ਨੇ ਕਬੱਡੀਆਂ ਪਾਈਆਂ, ਜਿੱਥੇ ਕਬੱਡੀਆਂ ਪਾਈਆਂ। ਇਹ ਪੰਜਾਬੀ ਮਾਵਾਂ ਦੇ ਬਲਵਾਨ ਪੁੱਤਾਂ ਦੀ ਗੱਲ, 2004 ਦੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਉਣ ਵਾਲਾ ਸੀਜ਼ਨ ਦੱਸੇਗਾ 2005 ਦਾ। ਵਿਦੇਸ਼ਾਂ ਦੀ ਧਰਤੀ ਤੇ ਮਈ ਮਹੀਨੇ ਤੋਂ ਮੈਚ ਸ਼ੁਰੂ ਹੋਣ ਜਾ ਰਹੇ ਨੇ। ਸੋ ਦੇਖਦੇ ਹਾਂ ਕਿਹੜੇ। ਪੈ ਗਈ ਸੱਚ ਦੇ ਮੂੰਹ ਨੂੰ ਦੰਦਲ ਧੱਕੇ ਨਾਲ, ਮਾਘ ਦੀ ਗੰਦਲ ਤੋੜੀ ਕੱਚੀ ਜਾਂਦੀ ਹੈ। ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ। ਸੋ ਪੈਸੇ ਦੇ ਯੁੱਗ ਦੇ ਵਿੱਚ ਪੈਸੇ ਦੀਆਂ ਗੱਲਾਂ। ਵੇਖੋ, ਐਸ ਪੈਸੇ ਦੇ ਕਾਰੇ ਹੋ ਗਏ ਵੀਰ ਭੈਣ ਲਈ ਮਾੜੇ, ਪੈ ਗਏ ਪਿਓ ਪੁੱਤਾਂ ਵਿੱਚ ਪਾੜੇ। ਸੋ ਬਹੁਤ ਵੱਡੀ ਦੇਣ ਹੈ ਮਾਂ ਖੇਡ ਕਬੱਡੀ ਨੂੰ ਲੱਛਰ ਬ੍ਰਦਰਜ਼ ਦੀ। ਸੋ ਧੰਨਵਾਦ ਕਰਦਾ ਹੈ ਸਾਰਾ ਪੰਜਾਬ। ਰਿਣੀ ਰਹੇਗਾ, ਰਿਣੀ ਰਹੇਗੀ ਪੰਜਾਬੀ ਔਰ ਪੰਜਾਬੀਅਤ ਇਹਨਾਂ NRI ਵੀਰਾਂ ਦੀ, ਪ੍ਰਵਾਸੀ ਭਾਰਤੀਆਂ ਦੀ, ਜਿਨ੍ਹਾਂ ਦੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ। ਸੋ ਆਓ ਦੇਖ ਲਓ, ਧਰਮਿੰਦਰ ਦੇ ਨਾਲ ਮੁਕਾਬਲਾ ਕਰਕੇ ਵਾਪਸ।